ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਆ। ਕਿਸੇ ਨੇ ਵੀ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਦੋ ਪਸ਼ੂ ਵਿਖਾਉਣੇ, ਇੱਕ ਜਰਸੀ ਹੈ, ਇੱਕ ਸਾਹੀਵਾਲ ਆ। ਦੋਵੇਂ ਗਰਮੀ ਰਹਿਤ, ਦੋਵਾਂ ਦਾ ਦੁੱਧ ਮੱਝਾਂ ਵਰਗਾ ਹੋਊ। ਤੇ ਜਿਹਦੇ ਘਰੇ ਵੀਡੀਓ ਬਣਾ ਰਹੇ ਉਹ ਵੀ ਨਰਮ ਜਿਹਾ ਬੰਦਾ, ਵਪਾਰ ਦਾ ਕੰਮ ਕਰਦਾ, ਪਰ ਬੰਦਾ ਸਾਫ ਸੁਥਰਾ ਚੰਗਾ ਵਪਾਰ ਦਾ ਕੰਮ ਕਰਦਾ, ਲੁੱਤ ਘੁੱਤਾਂ ਵਾਲਾ ਕੰਮ ਨਹੀਂਗਾ। ਜਿਹੜਾ ਚੰਗਾ ਕੰਮ ਕਰਦਾ ਆਪਾਂ ਪਹਿਲਾਂ ਵੀ ਚੰਗਾ ਕਹਿੰਦੇ ਸੀ, ਅੱਜ ਵੀ ਚੰਗਾ ਕਹਿੰਦੇ ਆ। ਜਿਹੜਾ ਗਲਤ ਕਰਦਾ ਉਹ ਆਪਾਂ ਪਹਿਲਾਂ ਵੀ ਮਾੜਾ ਕਹਿੰਦੇ ਸੀ ਤੇ ਕੱਲ ਨੂੰ ਵੀ ਮਾੜਾ ਕਵਾਂਗੇ। ਜਾਇਜ਼ ਜਿਹੇ ਮੁੱਲ ਦੇ ਦੋ ਪਸ਼ੂ ਆ, ਮਿਹਨਤੀ ਬਾਈ ਆ, ਇਨਫੋਰਮੇਸ਼ਨ ਲੈ ਦੇਣਾ। ਸਤਿ ਸ਼੍ਰੀ ਅਕਾਲ, ਨਾਮ ਦੱਸ ਦੇ,
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਨਾਮ ਰਿਸ਼ਪਾਲ ਸਿੰਘ, ਪਿੰਡ ਚੰਦਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦੇ।
ਅੱਸੀ ਪੰਜ ਅੜਤਾਲੀ ਅੱਸੀ ਸੱਤ ਇਕਿਆਸੀ, ਅੱਸੀ ਪੰਜ ਅੜਤਾਲੀ ਅੱਸੀ ਸੱਤ ਇਕਿਆਸੀ।
ਇਹ ਤੋਂ ਸ਼ੁਰੂ ਕਰ ਲਾ ਬਾਈ।
ਹਾਂਜੀ, ਇਹ ਪਹਿਲਾ ਸੂਆ ਸੂੰਦੀ, ਮੂੰਹ ਛੇ ਦੰਦ ਆ ਵੱਛੀ, ਤੇ ਬਸ ਇੱਕ ਦੋ ਦਿਨ ਹੀ ਲਊਗੀ, ਤਿਆਰ ਹੀ ਆ।
ਠੀਕ ਹੈ, ਕਿੰਨਾ ਕੁ ਦੁੱਧ ਪਿਆ ਦੂ?
ਦੁੱਧ ਯਾਰ ਦੁੱਧ ਦਾ ਹੋ ਸਕਦਾ ਵੱਧ ਵੀ ਪੈ ਜੇ ਆਪਣੇ ਕੋਲ, ਪੰਦਰਾਂ ਸੋਲਾਂ ਮੰਨ ਕੇ ਕੋਈ ਵੀ ਲੈ ਲਵੇ, ਇੰਨਾ ਤਾਂ ਪੋਲੇ ਜਿਹੇ ਹੱਥ ਨਾਲ ਪੈ ਜੂਗਾ।
ਇਹਨਾਂ ਤਾਂ ਆਰਾਮ ਨਹੀਂ ਪਿਆ ਦੂ।
ਹੈਗੀ ਛੱਬੀ ਸਤਾਈ ਕਿਲੋ ਵਾਲੀ ਗਾਂ ਦੀ ਵੱਛੀ ਆ, ਜਾਨੀ ਰਿਕਾਰਡ ਚੰਗਾ।
ਠੀਕ ਹੈ, ਕੱਢੀਏ ਬਾਹਰ ਨੂੰ।
ਹਾਂਜੀ,
ਦੋਸਤੋ, ਪਹਿਲਣ ਜਰਸੀ ਆ, ਬਾਈ ਕਹਿੰਦਾ ਮਾਂ ਦਾ ਦੁੱਧ ਚੰਗਾ, ਪਰ ਤੁਸੀਂ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਮੰਨ ਕੇ ਸੌਦਾ ਕਰ ਲਿਓ। ਇਹਨਾਂ ਦਾ ਬਾਈ ਕਹਿੰਦਾ ਆਰਾਮ ਨਾਲ ਪਿਆ ਦੂਗੀ, ਹੋ ਸਕਦਾ ਵੱਧ ਭਾਵਾਂ ਪਿਆ ਜੇ, ਕਿਉਂਕਿ ਵੱਛੀ ਸੋਹਣੀ ਆ, ਕੱਦ ਕਾਠ ਵਾਲੀ ਆ, ਵਜਨ ਵਾਲੀ ਆ, ਥਣ ਭਾਂਡੇ ਦੀ ਸਾਫ ਸੁਥਰੀ ਆ, ਸੋਹਣਾ ਹਵਾਨਾ, ਚਾਰ ਹੀ ਥਣ ਆ, ਗੈਪ 'ਚ ਲੱਗੇ ਹੋਏ ਆ, ਸੋਹਣੀ ਬਦਾਮੀ ਰੰਗ ਦੀ ਜਰਸੀ, ਦੋ ਨਾਗ, ਦੋਵੇਂ ਨਾਗ ਗਰਮੀ ਰਹਿਤ। ਦੋਸਤੋ, ਕੋਈ ਪਹਾੜੀ ਨਾ ਮੰਨ ਲਿਓ, ਹਿਮਾਚਲ ਵਾਲੀ ਨਹੀਂ।
ਪਿਓਰ ਇੱਧਰੋਂ ਹੀ ਲਈ ਆ, ਲੋਕਲ ਹੀ ਆ ਮਾਲ ਸਾਰਾ।
ਹੂੰ, ਠੀਕ ਹੈ ਦੋਸਤੋ, ਲੋਕਲ ਵੱਛੀ ਹੈ ਜਿਹੜੀ ਉਹ ਜੀ ਹੁੰਦੀ ਆਪਾਂ ਕਹਿ ਦੇਈਦਾ, ਉਹ ਦੁੱਧ ਵੀ ਪੰਜ ਸੱਤ ਕਿਲੋ ਵੱਧ ਤੋਂ ਵੱਧ ਅੱਠ ਦਿੰਦੀਆਂ, ਤੇ ਉਹ ਗਰਮੀਆਂ 'ਚ ਫੁੜਕ ਵੀ ਜਾਂਦੀਆਂ।
ਇਹ ਤਾਂ ਜਾਨ ਵਾਲੀ ਵੱਛੀ ਆ।
ਹੂੰ,
ਦੁੱਧ ਹੋ ਸਕਦਾ ਵੀ ਇਹ ਕਿਸੇ ਦੇ ਚੰਗੇ ਕੋਲੇ ਆਵੇ ਤਾਂ ਵੀਹ ਕਿਲੋ ਨੂੰ ਹੱਥ ਮਾਰ ਜੇ ਆਪਾਂ, ਯਾਨੀ ਕਿ ਪੰਦਰਾਂ ਸੋਲਾਂ ਕਹਿ ਕੇ ਕੋਈ ਵੀ ਲੈ ਸਕਦਾ ਆਪਣੇ ਕੋਲ।
ਜਾਇਜ਼ ਆ ਮੁੱਲ,
ਇਹ ਸਤਵੰਜਾ ਹਜ਼ਾਰ ਦੀ ਆਪਾਂ ਹਾਂ ਨਾ ਹੀ ਆ। ਮੁੱਲ ਭਾਵੇਂ ਪੈਂਹਠ ਕਰਾ ਲਓ, ਸੱਠ ਕਰਾ ਲਓ, ਸੱਤਰ ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ।
ਮੁੱਲ ਪੈਂਹਠ ਸੱਠ ਭਾਵੇਂ ਸੱਤਰ ਕਰਾ ਲਓ, ਬਾਈ ਕਹਿੰਦਾ ਸਤਵੰਜਾ ਹਜ਼ਾਰ ਦੀ ਹਾਂ ਨਾ। ਹੋ ਸਕਦਾ ਵੱਧ ਸੇਵਾ ਵਾਲੇ ਦੇ ਘਰੇ ਚਲੀ ਗਈ, ਵੀਹ ਕਿਲੋ ਪਿਆ ਜੇ ਤਾਂ ਵੀਹ ਕਿਲੋ ਹੀ ਪਿਆ ਜੇ, ਪਰ ਤੁਸੀਂ ਪੰਦਰਾਂ ਸੋਲਾਂ ਮੰਨ ਕੇ ਲਓ। ਸੋਹਣੀ ਵੱਡੀ ਜਰਸੀ, ਜਾਇਜ਼ ਜਿਹਾ ਮੁੱਲ ਆ ਸਤਵੰਜਾ ਹਜ਼ਾਰ। ਚਾਲੀ ਚਾਲੀ ਪੰਤਾਲੀ ਪੰਤਾਲੀ ਹਜ਼ਾਰ ਦੀਆਂ ਤਾਂ ਹਿਮਾਚਲ ਵਾਲੀਆਂ ਜਰਸੀਆਂ ਵਿਕੀ ਜਾਂਦੀਆਂ। ਦੁੱਧ ਉਹਨਾਂ ਨੇ ਸੱਤ ਅੱਠ ਕਿਲੋ ਦੇਣਾ ਹੁੰਦਾ, ਤੇ ਜਿਹੜਾ ਦੋ ਮਹੀਨੇ ਪਹਿਲਾਂ ਪੀ ਲਿਆ ਪੀ ਲਿਆ, ਤੇ ਜੇ ਗਰਮੀ 'ਚ ਆ ਗਈ ਤੇ ਗਰਮੀ 'ਚ ਤਾਂ ਉਹ ਜਿਵੇਂ ਆਲੂ ਪਟਾਕਾ ਮਾਰਦੇ ਆ, ਤੇ ਪਤਾ ਹੀ ਨਹੀਂ ਕਦੋਂ ਉਹਨੇ ਚੜ੍ਹਾਈ ਕਰ ਜਾਣੀ ਆ। ਤੇ ਕਿਉਂਕਿ ਬਹੁਤ ਹਿਮਾਚਲ ਵਾਲੀਆਂ ਜਰਸੀਆਂ ਆਪਣੇ ਪੰਜਾਬ 'ਚ ਵਿਕੀਆਂ ਪਿਛਲੇ ਸਮੇਂ 'ਚ, ਤੇ ਹੁਣ ਨੂੰ ਤਾਂ ਆਮ ਹੋ ਜਾਣੀਆਂ ਸੀ ਜਰਸੀਆਂ ਜੇ ਉਹ ਬਚ ਜਾਂਦੀਆਂ, ਪਰ ਉਹ ਜਿਵੇਂ ਆਈਆਂ ਉਵੇਂ ਉੱਡ ਗਈਆਂ। ਪਹਿਲਾਂ ਵੀ ਜਰਸੀਆਂ ਦਾ ਕਾਲ ਸੀ, ਅੱਜ ਵੀ ਕਾਲ ਆ, ਪਰ ਇਹ ਲੋਕਲ ਵੱਛੀ ਆ, ਇਹਨੂੰ ਨਹੀਂ ਕੁਛ ਹੁੰਦਾ। ਠੋਸ ਨਿੱਗਰ ਆ ਪੂਰੀ, ਗਰਮੀਓਂ ਗਰਮੀ ਖੁੱਲਾ ਦੁੱਧ ਪਿਆ ਜੂ।
ਇਹ ਤਾਂ
ਹਿਮਾਚਲ ਵਾਲੀ ਜਰਸੀ ਤੋਂ ਥੋੜਾ ਜਿਹਾ ਬਚ ਕੇ ਰਿਹਾ ਕਰੋ।
ਹੋਰ ਬਣੂਗੀ ਬਹੁਤ, ਇਹ ਤਾਂ ਢਿੱਲਾਂ ਢੁੱਲਾਂ ਬਹੁਤ ਪਈਆਂ ਬੱਚਿਆਂ ਦੀਆਂ ਤਾਂ।
ਹਾਂ, ਹਜੇ ਇੱਕ ਅੱਧਾ ਦਿਨ ਇਹਨੇ ਲੈ ਜਾਣਾ, ਸਾਰੀ ਵਲ ਟੈਲ ਕੱਢ ਕੇ ਸੂ। ਹਿਮਾਚਲ ਵਾਲੀ ਜਰਸੀ ਤੋਂ ਬਚ ਕੇ ਰਿਹਾ ਕਰੋ। ਦੋ ਨੰਬਰ ਤੇ ਆ ਜਾਈਏ।
ਇਹ ਆਪਾਂ ਨਾਲ ਦੇ ਪਿੰਡੋਂ ਲਈ ਇੱਥੇ ਜੈ ਸਿੰਘ ਵਾਲੇ ਲਈ ਆ।
ਠੀਕ ਹੈ,
ਬੰਦੇ ਕਹਿੰਦੇ ਸੀ ਵੀ ਪੰਦਰਾਂ ਕਿੱਲੋ ਪਹਿਲਾਂ ਦਾ ਅਸੀਂ ਚੋਇਆ ਹੋਇਆ ਦੁੱਧ, ਦੂਜੇ ਸੂਏ ਸੂਣੀ ਆ, ਤੇ ਜਾਣੀ ਉਹ ਸਾਢੇ ਸੱਤ ਅੱਠ ਫੈਟ ਤੱਕ ਵੀ ਦੱਸਿਆ ਉਹਨਾਂ ਨੇ ਵੀ ਇੰਨੀ ਆਉਂਦੀ ਆ।
ਓਕੇ। ਹੂੰ ਦਿਨ
ਆਪਾਂ ਆਪਾਂ ਉਹ ਹਿਸਾਬ ਲਾ ਦਿਨ ਇਹਦੇ ਅੱਜ ਗਿਣਤੀ ਦੇ ਪੰਜ ਦਿਨ ਰਹਿੰਦੇ ਆ। ਉਹਨਾਂ ਨੇ ਮਤਲਬ ਕਿ ਉਹਦੇ ਹਿਸਾਬ ਨਾਲ ਦੱਸਿਆ ਡੇਢ ਲੱਖ ਦੀ ਮੱਝ ਲਈਏ ਤਾਂ ਇੰਨਾ ਦੁੱਧ ਨਹੀਂ ਉਹਨੇ ਕਰਨਾ ਜਿੰਨਾ ਨੇ ਇਕੱਲੀ ਨੇ ਕਰ ਦੇਣਾ।
ਜੈ ਜਾ ਮਾਝਾ ਲਾਵਾਂ ਮੁੱਲ ਮੰਗੀ, ਜੈ ਜਾ ਨਰਮਾ ਤੇ ਨਰਮ ਹੀ ਰਹੀ।
ਪੰਜਾਹ ਚੋਂ ਹਜ਼ਾਰ ਛੱਡਾਂਗੇ।
ਨੰਜਾ ਦੀ ਪੰਜ ਸੌ ਹੋਰ ਛੱਡ ਦਈਏ, ਸਾਢੇ ਅੜਤਾਲੀ ਦੀ।
ਹਾਂਜੀ ਹਾਂਜੀ, ਚੱਲ ਛੱਡ ਸਾਢੇ ਅੱਠ
ਚੱਕੋ ਜੀ ਸਾਢੇ ਅੜਤਾਲੀ ਦੀ। ਬਾਈ ਕਹਿੰਦਾ ਡੇਢ ਲੱਖ ਵਾਲੀ ਮੱਝ ਦੇ ਬਰਾਬਰ ਦੁੱਧ ਪਿਆਉਣਾ ਇਹਨੇ। ਡੇਢ ਲੱਖ ਵਾਲੀ ਮੱਝ ਵੀ ਹੋ ਸਕਦਾ ਇੰਨਾ ਦੁੱਧ ਨਾ ਦੇਵੇ।
ਬੱਚੀ ਜੈਲੀ ਬਹੁਤ ਆ, ਜਿਹੜੇ ਮਰਜ਼ੀ ਚੋਈ ਜਾਓ ਇਹਦਾ।
ਦੁੱਧ ਪਹਿਲਾਂ ਨੇ ਕਿੰਨਾ ਦਿੱਤਾ?
ਚੌਦਾਂ ਪੰਦਰਾਂ ਪੰਦਰਾਂ ਲੀਟਰ ਚੋਇਆ ਕੱਟੇ ਨੇ।
ਚੌਦਾਂ ਪੰਦਰਾਂ ਪੰਦਰਾਂ ਲੀਟਰ ਬਾਈ ਕਹਿੰਦਾ ਚੋਇਆ ਪਹਿਲਣ ਥੱਲੋਂ। ਸਾਢੇ ਸੱਤ ਅੱਠ ਫੈਟ ਬਾਈ ਕਹਿੰਦਾ ਇਹਦੀ ਆਉਂਦੀ ਰਹੀ ਹੈ। ਸਾਹੀਵਾਲ ਨਸਲ ਦੀ ਪੂਰੀ ਨਰੋਈ ਜਾਨ ਵਾਲੀ ਵੱਛੀ, ਹਾਲਾਂਕਿ ਜਰਸੀਆਂ ਨਾਲੋਂ ਵੀ ਇਹਦੀ ਫੈਟ ਵੱਧ ਆਉਂਦੀ ਆ, ਤੇ ਗਰਮੀ ਨਾ ਠੰਡ ਇਹ ਨਹੀਂ ਮਨਾਉਂਦੀਆਂ ਸਾਹੀਵਾਲ, ਕਿਉਂਕਿ ਇਹ ਤਾਂ ਪਹਿਲਾਂ ਵੀ ਆਪਣੇ ਆਮ ਹੀ ਬਜ਼ੁਰਗ ਰੱਖਦੇ ਹੁੰਦੇ ਸੀ ਰਾਠੀਆਂ ਸਾਹੀਵਾਲ।
ਸਾਰਾ ਜੈਲੀ ਇੰਨੀ ਜ਼ਿਆਦਾ ਨਾ ਜਵਾਕਾਂ ਵਰਗੀ ਆ, ਜਿਵੇਂ ਮਰਜ਼ੀ ਖਿੱਚ ਕੇ ਪਾਸੇ ਕਰਨੀ ਪਊਗੀ ਪਰ ਆਪ ਨਹੀਂ ਹੁੰਦੀ।
ਠੀਕ ਹੈ, ਮੋਟੇ ਮੋਟੇ ਥਾਣ ਹੈ, ਦਿਨ ਚਾਰ ਪੰਜ ਇਹਨੇ ਲੈ ਜਾਣੇ, ਹਜੇ ਵਲ ਢਿੱਲਾਂ ਪਈਆਂ ਬਹੁਤ ਆ, ਚਾਰ ਪੰਜ ਦਿਨ ਵਧੀਆ ਸੇਵਾ ਸੰਭਾਲ ਗੌਰ ਹੋ ਜਾਂਦੀ ਆ। ਸਾਰੀ ਵਲ ਢਿੱਲ ਕੱਢ ਕੇ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ।
ਕੋਈ ਐ ਨਹੀਂ ਗਾ ਵੀ ਇਹ ਗਰਮੈਸ਼ ਕਰੂਗੀ ਜਾਂ ਕੋਈ ਐ ਆ, ਜਮਾ ਠੰਡੀ ਆ ਜਮਾ।
ਠੀਕ ਹੈ, ਪੂਰੀ ਸੀਲ ਸਾਊ ਆ, ਤੇ ਫੰਡਰ ਮੱਝ ਨੂੰ ਵੀ ਮੁੱਲ ਘੱਟ ਆ। ਛੋਟੀ ਜੀ ਸਲਾਹ ਦੇਣਾ, ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਗਰਮੀਓਂ ਗਰਮੀ ਦੁੱਧ ਦੇ ਨਜ਼ਾਰੇ ਦੇ ਦੂ, ਸਾਢੇ ਅੜਤਾਲੀ ਹਜ਼ਾਰ ਦੀ ਦੇ ਦੇਣੀ ਆ। ਗਰੰਟੀ ਆ ਮੇਰੀ, ਇਦਾਂ ਦੀ ਵੱਛੀ ਇੰਨੇ ਪੈਸਿਆਂ 'ਚ ਕਿਸੇ ਨੇ ਨਹੀਂ ਦੇਣੀ।
ਬਾਈ ਪੈਂਹਠ ਹਜ਼ਾਰ ਤੋਂ ਘੱਟ ਗੱਲ ਨਹੀਂ ਕਰਦੇ ਸਾਹੀਵਾਲ ਦੀ ਕੋਈ ਵੀ ਬੰਦਾ।
ਹੂੰ ਜਮਾਂ ਜਾਇਜ਼ ਮੁੱਲ।
ਹੋ ਸਕਦਾ ਦੰਦਾਂ 'ਚ ਹੋਵੇ, ਪਰ ਮੈਂ ਹਜੇ ਤੱਕ ਤਾਂ ਮੂੰਹ ਪੱਟ ਕੇ ਨਹੀਂ ਵੇਖਿਆ।
ਠੀਕ ਹੈ, ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਬਾਈ ਨੂੰ ਫੋਨ ਲਾ ਲਿਓ। ਜਮਾਂ ਜਾਇਜ਼ ਜੇ ਮੁੱਲ ਹੈ, ਘਰੇ ਦੁੱਧ ਪੀਣ ਨੂੰ ਦੋਵੇਂ ਵਹਿੜਾਂ ਚੰਗੀਆਂ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।